ਮਨੀਸ਼ ਸਿਸੋਦੀਆ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਹੈ, ਉਸਨੇ ਪੰਜਾਬ ਦੀ ਸਿਆਸਤ ਨੂੰ ਭਖਾ ਕੇ ਰੱਖ ਦਿੱਤਾ ਹੈ ਤੇ ਹੁਣ ਸ਼ਰੇਆਮ ਉੱਥੇ ਹੀ ਆਮ ਆਦਮੀ ਪਾਰਟੀ ਦੀ ਇੱਕ ਗੁੰਡਾਗਰਦੀ ਦੇਖਣ ਨੂੰ ਮਿਲ ਰਹੀ ਹੈ। ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਤੇ ਉਸ ਦੇ ਵਿੱਚ ਹੁਣ ਉਹਨਾਂ ਨੇ ਬਿਆਨ ਦਿੱਤੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਮਨੀਸ਼ ਸਿਸੋਦੀਆ ਦਾ ਇਹ ਜੋ ਬਿਆਨ ਹੈ ਪੰਜਾਬੀਆਂ ਦੇ ਨਾਲ, ਉਹਨਾਂ ਦਾ ਕਹਿਣਾ ਹੈ ਕਿ ਜਿਹੋ ਜਿਹੀ ਕਰੋਗੇ ਉਹੋ ਜਿਹੀ ਭੁਗਤਣੀ ਵੀ ਪਊਗੀ, ਪਰੰਤੂ ਪੰਜਾਬੀਆਂ ਦੇ ਨਾਲ ਤੁਸੀਂ ਭੁੱਲ ਕੇ ਵੀ ਜਿਹੜਾ ਕਿ ਪੰਗਾ ਨਾ ਲੈ ਲਿਓ ਤੇ ਤੁਸੀਂ ਪਹਿਲਾਂ ਪੰਜਾਬ ਦਾ ਇਤਿਹਾਸ ਦੇਖੋ। ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਮਨੀਸ਼ ਸਿਸੋਦੀਆ ਦੇ ਉੱਤੇ ਪਲਟਵਾਰ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਕੀਤਾ ਗਿਆ ਤੇ ਉੱਥੇ ਹੀ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜੀਆਂ ਕਿ ਲਾਹਨਤਾਂ ਵੀ ਪਾਈਆਂ ਗਈਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਪੰਜਾਬ ਦਾ ਉਹੀ ਸਟੇਜਾਂ ਦੇ ਉੱਤੇ ਚੁਟਕਲੇ ਸੁਣਾਉਣ ਜੋਗਾ ਰਹਿ ਗਿਆ ਹੈ ਤੇ ਉੱਥੇ ਹੀ ਹੁਣ ਦਿੱਲੀ ਦੇ ਇਸ਼ਾਰਿਆਂ ਦੇ ਉੱਤੇ ਪੰਜਾਬ ਦਾ ਮੁੱਖ ਮੰਤਰੀ ਕੰਮ ਕਰ ਰਿਹਾ ਹੈ। ਤੇ ਖਹਿਰਾ ਦੇ ਵੱਲੋਂ ਜਿਹੜਾ ਕਿ ਬਿਆਨ ਦੇ ਕੇ ਆਮ ਆਦਮੀ ਪਾਰਟੀ ਦੇ ਉੱਤੇ ਪਲਟਵਾਰ ਕੀਤੇ ਗਏ ਨੇ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਿਛਲੇ ਦਿਨੀ ਮਨੀਸ਼ ਸਿਸੋਡੀਆ ਨੇ ਅਤੇ ਆ ਜਿਹੜੇ ਅਖੌਤੀ ਇਨਕਲਾਬੀ ਬਦਲਾਵ ਵਾਲੇ ਜਿਹੜੇ ਝਾੜੂ ਪਾਰਟੀ ਦੇ ਵਰਕਰ ਲੀਡਰ, ਇਹਨਾਂ ਨੇ ਹੁਣ ਅਸਲੀ ਰੰਗ ਦਿਖਾਤੇ ਆਪਣੇ। ਇਹਦਾ ਮਤਲਬ ਇਹਨਾਂ ਦਾ ਜਿਹੜਾ ਇਨਕਲਾਬ ਦਾ ਨਾਰਾ ਸੀ, ਉਹ ਬਿਲਕੁਲ ਫਰਜ਼ੀ ਸੀਗਾ, ਝੂਠਾ ਸੀ, ਔਰ ਜਿਹੜਾ ਬਦਲਾਅ ਲਿਆਉਣਾ ਚਾਹੁੰਦੇ ਸੀਗੇ, ਉਹ ਬਿਲਕੁਲ ਇੱਕ ਮਹਿਜ਼ ਡਰਾਮਾ ਸੀ ਪੰਜਾਬ ਦੇ ਲੋਕਾਂ ਨਾਲ ਵੋਟਾਂ ਲੈਣ ਲਈ, ਜਿੱਤਣ ਲਈ, ਸਰਕਾਰ ਬਣਾਉਣ ਲਈ। ਅਸਲ ਜਿਹੜੀ ਇਹਨਾਂ ਦੀ ਕੀ ਕਹਿੰਦੇ ਆ ਕਿ ਤੁਸੀਂ ਵਤੀਰਾ ਕਹਿ ਲਓ, ਇਹਨਾਂ ਦੀ ਮਾਨਸਿਕਤਾ ਕਹਿ ਲਓ, ਇਹਨਾਂ ਦੀ ਵਿਚਾਰਧਾਰਾ ਕਹਿ ਲਓ, ਵਿੱਚੇ ਕੇਜਰੀਵਾਲ ਦੀ, ਕਿਉਂਕਿ ਕੇਜਰੀਵਾਲ ਤੋਂ ਬਗੈਰ ਮਨੀਸ਼ ਸਿਸੋਡੀਆ ਪੰਜਾਬ ਦਾ ਇੰਚਾਰਜ ਨਹੀਂ ਲੱਗ ਸਕਦਾ। ਇੱਕ ਇੱਕ ਸ਼ਬਦ ਜਿਹੜਾ ਕਿਹਾ ਜਾ ਰਿਹਾ ਮਨੀਸ਼ ਸਿਸੋਡੀਆ ਦਾ, ਇਹ ਸਮਝਿਆ ਜਾਣਾ ਚਾਹੀਦਾ ਕਿ ਇਹ ਕੇਜਰੀਵਾਲ ਵੱਲੋਂ ਪ੍ਰਵਾਨਿਤ ਬਿਆਨ ਹੈ। ਉਦਣ ਉਹਨੇ ਜਿਹੜਾ ਔਰਤਾਂ ਦਾ ਇਕੱਠ ਕੀਤਾ, ਮਹਿਲਾ ਸਾਡੀਆਂ ਸਤਿਕਾਰਯੋਗ ਬੀਬੀਆਂ ਭੈਣਾਂ ਜਿਹੜੀਆਂ ਜੁੜੀਆਂ ਆਮ ਆਦਮੀ ਪਾਰਟੀ ਨਾਲ, ਉਹਨਾਂ ਦਾ ਇਕੱਠ ਸੀਗਾ। ਔਰਤਾਂ ਨੂੰ ਕਹਿ ਰਿਹਾ, ਪੰਜਾਬ ਦੀਆਂ ਜਿਹੜੀਆਂ ਬਹਾਦਰ ਔਰਤਾਂ ਨੇ, ਉਹਨਾਂ ਦਾ ਇਤਿਹਾਸ ਬਾਰੇ ਮੈਂ ਬਾਅਦ ਜ਼ਿਕਰ ਕਰਦਾ। ਕਹਿੰਦਾ ਹੁਣ ਆਪਾਂ ਅਗਲੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹਰ ਹੀਲੇ ਜਿੱਤਣੀ ਆ। ਮਤਲਬ ਕਿ ਹੁਣ ਸੱਤਾ ਤੋਂ ਬਗੈਰ ਨਹੀਂ ਰਹਿ ਸਕਦੇ ਇਹ ਲੋਕ, ਕਿਉਂਕਿ ਦਿੱਲੀਓਂ ਤਾਂ ਨਕਾਰ ਦਿੱਤੇ ਗਏ ਨੇ, ਔਰ ਨਕਾਰੇ ਹੋਏ ਲੀਡਰ ਸਾਡੀਆਂ ਭੈਣਾਂ, ਬੀਬੀਆਂ, ਔਰਤਾਂ ਜਿਹਨਾਂ ਦਾ ਬਹੁਤ ਸੁਨਹਿਰੀ ਇਤਿਹਾਸ ਹੈ, ਪੰਜਾਬ ਦੇ ਇਤਿਹਾਸ ਵਿੱਚ ਬੜਾ ਯੋਗਦਾਨ ਆ, ਉਹਨਾਂ ਨੂੰ ਕਹਿੰਦਾ ਸਾਮ ਦਾਮ ਦੰਡ ਭੇਦ ਕੁਛ ਕਰਨਾ ਪਵੇ, ਲੜਾਈ ਝਗੜਾ, ਕੁਐਸਚਨ ਆਨਸਰ, ਹਮਨੇ ਤਾਂ ਸੱਤਾ ਲੈਣੀ ਲੈਣੀ ਹੈ, ਕਿਆ ਆਪ ਤਿਆਰ ਹੋ? ਹੁਣ ਇੱਥੇ ਦੋ ਗੱਲਾਂ ਮੈਂ ਕਹਿਣਾ ਚਾਹੁੰਦਾ, ਜਿਹੜੀਆਂ ਮੇਰੇ ਦੋ ਤਿੰਨ ਗੱਲਾਂ ਮੈਂ ਧਿਆਨ ਚ ਆਈਆਂ। ਇੱਕ ਤਾਂ ਇਹ ਆ ਕਿ ਮਨੀਸ਼ ਸਿਸੋਡੀਏ ਦੀ ਕੀਤੀ ਹੋਈ ਜਿਹੜੀ ਰਣਨੀਤੀ ਆ, ਉਹਦਾ ਪਹਿਲਾ ਨਮੂਨਾ ਕੱਲ ਰਾਤ ਪੇਸ਼ ਹੋ ਗਿਆ, ਜਦੋਂ ਬਲਜਿੰਦਰ ਕੌਰ ਐਮਐਲਏ ਦੇ ਪਰਿਵਾਰ ਤੇ ਦੋਸ਼ ਲੱਗ ਰਹੇ ਨੇ ਡਾਇਰੈਕਟਲੀ ਤਲਵੰਡੀ ਸਾਬੋ ਤੋਂ। ਉਹਨਾਂ ਦੇ ਇੱਕ ਉਹਨਾਂ ਦੇ ਹਲਕੇ ਦਾ ਇੱਕ ਸ਼ਾਇਦ ਕਾਂਗਰਸ ਪਾਰਟੀ ਨਾਲ ਤਾਲੁਕ ਰੱਖਣ ਵਾਲਾ ਵਰਕਰ ਆ ਦਿਲਵਾਰ ਸਿੰਘ, ਉਹਨੂੰ ਪਟਿਆਲੇ ਘੇਰ ਕੇ ਇੱਕ ਢਾਬੇ ਦੇ ਉੱਤੇ ਉਹ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਉਹਦੇ, ਜ਼ਾਲਮਾਨਾ ਤਰੀਕੇ ਨਾਲ ਲੱਤਾਂ ਬਾਹਾਂ ਤੋੜਤੀਆਂ। ਉਹ ਰਜਿੰਦਰਾ ਹਸਪੀਟਲ ਪਟਿਆਲੇ ਦਾਖਲ ਆ। ਔਰ ਇਹ ਕਿਵੇਂ, ਇਹ ਇਹ ਕਿਉਂ ਹੋਇਆ? ਕਿਉਂਕਿ ਹੁਣ ਸਾਰੇ ਪੰਜਾਬ ਦੇ ਜਿਹੜੇ ਆ ਬੌਕਰ ਪਾਰਟੀ ਦੇ ਥੱਲੜੇ ਪੱਧਰ ਦੇ ਜਿਹੜੇ ਬੰਧੂਆ ਮਜ਼ਦੂਰ ਟਾਈਪ ਲੀਡਰ ਨੇ, ਵਰਕਰ ਨਹੀਂ, ਵਲੰਟੀਅਰ ਨਹੀਂ, ਜਿਹੜੇ ਲੀਡਰ ਨੇ, ਉਹਨਾਂ ਨੂੰ ਇਹ ਸੁਨੇਹਾ ਦਿੱਤਾ ਸਿਸੋਡੀਆ ਤੇ ਕੇਜਰੀਵਾਲ ਨੇ ਕਿ ਦੱਬ ਦਿਓ, ਠੋਕ ਦਿਓ। ਕਹਿੰਦਾ ਸੀ ਹਰਪਾਲ ਚੀਮਾ ਪ੍ਰਤਾਪ ਸਿੰਘ ਬਾਜਵਾ ਨੂੰ ਲੀਡਰ ਹੋਵੇ, ਤੈਨੂੰ ਠੋਕ ਕੇ ਰੱਖ ਦੂੰਗਾ। ਦੋਸਤੋ, ਇਹ ਨੇ ਅਸਲ ਫਰਜ਼ੀ ਬਦਲਾਅ ਵਾਲੇ ਬੰਦੇ। ਔਰ ਇੱਥੋਂ ਗੱਲ ਹੁਣ ਸ਼ੁਰੂ ਹੋ ਗਈ ਹੈ। ਔਰ ਹੁਣ ਆ ਗਈ ਗੱਲ ਦੋ ਮੈਂ ਕਹਿਣਾ ਚਾਹੁੰਦਾ, ਜਿਹੜੀਆਂ ਭੈਣਾਂ ਬੈਠੀਆਂ ਸੀਗੀਆਂ ਉੱਥੇ ਉਸ ਇਕੱਠ ਵਿੱਚ, ਮੇਰੀਆਂ ਸਤਿਕਾਰਯੋਗ ਬੀਬੀਆਂ ਭੈਣੋ, ਤੁਹਾਡੇ ਚੋਂ ਕਿਸੇ ਨੂੰ ਖੜ ਕੇ ਟੋਕਣਾ ਚਾਹੀਦਾ ਸੀ। ਅਰਵ ਮਨੀਸ਼ ਸਿਸੋਡੀਆ ਜਿਹੜਾ ਤਕਰੀਰ ਕਰ ਰਿਹਾ ਸੀ, ਜਿਹੜਾ ਹੰਕਾਰਿਆ ਹੋਇਆ, ਨਕਾਰਿਆ ਹੋਇਆ ਦਿੱਲੀ ਦਾ ਲੀਡਰ, ਕਿਉਂਕਿ ਸਾਡਾ ਇਤਿਹਾਸ ਕੀ ਕਹਿੰਦਾ, ਇੱਕ ਵਾਰ ਜ਼ਰਾ ਝਾਤ ਮਾਰੋ ਮਾਈ ਭਾਗੋ ਦੀ ਕੰਟਰੀਬਿਊਸ਼ਨ ਵਿੱਚ ਸਤਾਰਾਂ ਸੌ ਪੰਜ ਚ ਜਿਹੜੇ ਉਹ ਜਿਹੜੇ ਚਾਲੀ ਮੁਕਤੇ ਅਲਟੀਮੇਟਲੀ ਕਰਾਰ ਦਿੱਤੇ ਗਏ, ਉਹਦੇ ਚ ਮਾਈ ਭਾਗੋ ਦਾ ਬਹੁਤ ਵੱਡਾ ਰੋਲ ਸੀਗਾ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਉੱਥੇ ਲੜਾਈ ਲੜੀ ਤਾਂ ਉਦੋਂ ਜਿਹੜੇ ਜਿਹੜੇ ਪਹਿਲਾਂ ਬੇਦਾਵਾ ਦੇ ਗਏ ਸੀਗੇ ਗੁਰੂ ਸਾਹਿਬ ਨੂੰ, ਉਹ ਚਾਲੀਆਂ ਨੂੰ ਉਹਨੇ ਮੋਟੀਵੇਟ ਕੀਤਾ, ਆਪ ਮੋਹਰੇ ਲੱਗੀ ਤੇ ਮੁਗਲ ਫੌਜਾਂ ਦੇ ਨਾਲ ਉਸਨੇ ਡਟ ਕੇ ਲੜਾਈ ਲੜੀ। ਇਹ ਹੈ ਸਾਡੀ ਔਰਤ ਦਾ, ਇਸਤਰੀ ਦਾ ਇਤਿਹਾਸ, ਪੰਜਾਬ ਦੇ ਜਿਹੜਾ ਵਿਰਸਾ ਵਾ। ਉੱਥੇ ਉਹਨਾਂ ਚੋਂ ਕੋਈ ਸ਼ਾਇਦ ਇੱਕ ਮਾਈ ਭਾਗੋ ਦੀ ਕੋਈ ਚੇਲੀ ਬੈਠੀ ਹੁੰਦੀ ਤੇ ਉਸ ਨੂੰ ਟੋਕਣਾ ਚਾਹੀਦਾ ਸੀਗਾ, ਸਿਸੋਡੀਆ ਜੀ ਤੁਸੀਂ ਪੰਜਾਬ ਵਿੱਚ ਆਣ ਕੇ ਸਾਨੂੰ ਕੀ ਸਿਖਾ ਰਹੇ ਹੋ, ਕੀ ਪੜ੍ਹਾ ਰਹੇ ਹੋ? ਸਾਮ ਦਾਮ, ਸਾਮ ਮਤਲਬ ਕਿ ਪਹਿਲਾਂ ਕੋਸ਼ਿਸ਼ ਕਰੋ ਪ੍ਰੈਸ਼ਰ ਪ੍ਰੈਸ਼ਰ ਪਾ ਕੇ ਮਨਾਉਣ ਦੀ, ਦਾਮ ਪੈਸਾ ਦਿਓ ਦੱਬ ਕੇ, ਜੇ ਪੈਸੇ ਨਾਲ ਕਿਸੇ ਨੂੰ ਪ੍ਰੇਰਿਆ ਜਾ ਸਕਦਾ ਦਾਮ ਲਗਾਓ ਉਹਦਾ। ਡੰਡ, ਡੰਡ ਦਾ ਸ਼ਿਕਾਰ ਮੈਂ ਬੈਠਾ ਸੁਖਪਾਲ ਸਿੰਘ ਖਹਿਰਾ, ਪੰਜ ਮੁਕੱਦਮੇ, ਛੇਵਾਂ ਫਿਰ ਤਿਆਰ, ਸਾਰੀ ਆਪੋਜੀਸ਼ਨ ਤੇ ਮੁਕੱਦਮੇ, ਜਿਹੜਾ ਬੋਲਦਾ ਉਹਦਾ ਮੂੰਹ ਚ ਬੰਦ ਕਰਾਉਣ ਲਈ ਪੁਲਿਸ ਦਾ ਹਮਲਾ। ਇਹਨਾਂ ਨੇ ਕੋਈ ਵਿਰੋਧੀ ਧਿਰ ਤਾਂ ਚਲੋ ਉਹਨਾਂ ਨੂੰ ਤਾਂ ਨਿਸ਼ਾਨੇ ਤੇ ਲਿਆ ਹੀ ਲਿਆ ਵਾ, ਜਿਹੜਾ ਕੋਈ ਆਮ ਸਧਾਰਨ ਐਕਟਿਵਿਸਟ ਹੈ, ਕੋਈ ਚੰਗਾ ਆਦਮੀ ਜਿਹੜਾ ਪੰਜਾਬ ਦੀ ਹਿੱਤ ਦੀ ਗੱਲ ਕਰਦਾ, ਚੱਕ ਲੋ, ਢਾਹ ਲੋ, ਦਿੱਲੀਓਂ ਚੱਕਣਾ ਪਵੇ ਤਾਂ ਵੀ ਢਾਹ ਲੋ, ਜੇ ਕਿਤੇ ਨੂੰ ਹੋਰ ਪੰਜਾਬ ਪੁਲਿਸ ਦੇ ਰਾਹੀਂ ਚੱਕਣਾ ਪਵੇ। ਮੇਰੇ ਤੇ ਨੌ ਸਾਢੇ ਨੌ ਸਾਲ ਪੁਰਾਣੇ ਝੂਠੇ ਮੁਕੱਦਮੇ 'ਚ ਮੈਨੂੰ ਜੇਲ੍ਹ 'ਚ ਰੱਖਿਆ, ਜਿਹਦੇ 'ਚ ਆਪ ਗਵਾਹੀ ਭਗਵੰਤ ਮਾਨ ਨੇ ਦਿੱਤੀ। ਇਸੇ ਤਰ੍ਹਾਂ ਹੀ ਬੀਬੀ ਅਨੂਪ ਕੌਰ ਦਾ ਬਹੁਤ ਵੱਡਾ ਇਤਿਹਾਸ, ਜਦੋਂ ਮੁਗਲਾਂ ਨੇ ਸਾਡੇ ਤੇ ਨਸਲਕੁਸ਼ੀ ਕੀਤੀ। ਬੀਬੀ ਦਲੇਰ ਕੌਰ ਜੀ, ਸਰਦਾਰਨੀ ਸਦਾ ਕੌਰ, ਤੁਸੀਂ ਸਾਰੇ ਜਾਣਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਉਹਨਾਂ ਦਾ ਕਿੱਡਾ ਇੱਕ ਵੱਡਾ ਰੋਲ ਸੀ, ਮਤਲਬ ਸਾਰੇ ਖਾਲਸਾ ਰਾਜ ਨੂੰ ਇਕੱਠੇ ਰੱਖ ਕੇ ਔਰ ਤਕੜੇ ਹੋ ਕੇ। ਮਹਾਰਾਣੀ ਜੀਂਦ ਕੌਰ ਜੀ, ਮਹਾਰਾਣੀ ਜਿੰਦਾ ਜਿਹਨੂੰ ਆਪਾਂ ਕਹਿੰਦੇ ਆ।